ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਵੀਹ ਸੌ ਪੱਚੀ ਵੀਹ ਸੌ ਪੱਚੀ ਆ ਗਿਆ ਸਮਝੋ। ਹਰ ਰਾਸ਼ੀ ਵਾਲਿਆਂ ਨੂੰ ਇਹ ਜ਼ਰੂਰ ਹੈ ਕਿ ਕਿਸ ਦੀ ਤਰ੍ਹਾਂ ਦੀ ਕਿਵੇਂ ਸਾਲ ਜਾਏਗਾ। ਇੱਕ ਮਨ 'ਚ ਨਾ ਬੜੀ ਉਤੇਜਨਾ ਹੁੰਦੀ ਹੈ ਜਦੋਂ ਕੋਈ ਨਵਾਂ ਸਾਲ ਆਉਂਦਾ ਕਿ ਆਹ ਸਾਲ ਆਹ ਆਹ ਕੁਛ ਹੋਇਆ ਤੇ ਅਗਲੇ ਸਾਲ ਤਕਰੀਬਨ ਤਕਰੀਬਨ ਬੈਸਟ ਹੀ ਹੋਵੇ ਤੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇ ਜਾਂ ਖੁਸ਼ੀ ਨਾਲ ਬੀਤੇ, ਜਾਂ ਜਿਹੜੇ ਕੰਮ ਅਸੀਂ ਸ਼ੁਰੂ ਕੀਤੇ ਜਾਂ ਜੋ ਵੀ ਕਰ ਰਹੇ ਹਾਂ ਇਸ ਸਾਲ ਨਹੀਂ ਕਰ ਪਾਏ ਤਾਂ ਅਗਲੇ ਸਾਲ ਇਹ ਸਾਡੀ ਸਾਨੂੰ ਕਾਮਯਾਬ ਕਰ ਦੇ। ਠੀਕ ਗੱਲ ਇਹ ਹੈ ਕਿ ਹਰ ਕੋਈ ਅੱਛੀ ਉਮੀਦ ਤਾਂ ਰੱਖਦਾ ਹੀ ਆ, ਰੱਖਣੀ ਵੀ ਚਾਹੀਦੀ ਆ। ਮਿਹਨਤ ਵੀ ਹਰ ਸਾਲ ਦੀ ਤਰ੍ਹਾਂ ਬੰਦਾ ਕਰਦਾ ਹੀ ਆ, ਉਹ ਵੀ ਕਰਨੀ ਚਾਹੀਦੀ ਆ, ਕਿਉਂਕਿ ਮਿਹਨਤ ਤੋਂ ਬਿਨਾਂ ਤੇ ਅਸੀਂ ਕਿਸੇ ਪਾਸੇ ਸਕਸੈਸ ਪਾ ਹੀ ਨਹੀਂ ਸਕਦੇ, ਪ੍ਰੈਕਟੀਕਲ ਹੈ। ਸਿਤਾਰਿਆਂ ਨੂੰ ਸਮਝਣਾ, ਉਸ ਮੁਤਾਬਕ ਚੱਲਣਾ, ਉਹਨਾਂ ਦੀ ਬਦਲਦੀ ਸਥਿਤੀ ਮੁਤਾਬਕ ਆਪਣੇ ਆਪ ਨੂੰ ਬਦਲਣਾ ਅਸਲ ਦੇ ਵਿੱਚ ਫਾਇਦਾ ਦਿੰਦਾ ਹੈ। ਜੇ ਤੁਸੀਂ ਕਹੋ ਕਿ ਕਿਸੇ ਵੀ ਰਾਸ਼ੀ ਵਾਲਿਆਂ ਦੇ ਕੋਈ ਛੱਪੜ ਫੜਨ ਵਾਲਾ ਏ, ਕੋਈ ਮੰਨ ਲਓ ਕਿ ਲੋਟਰੀ ਨਿਕਲਣ ਵਾਲੀ, ਚਲੋ ਮੰਨਿਆ ਲੋਟਰੀ ਨਿਕਲਣ ਵਾਲੀ ਹੈਗੀ ਆ ਕਿਸੇ ਨਾ ਕਿਸੇ ਰਾਸ਼ੀ ਵਾਲਿਆਂ ਦੀ ਤਾਂ ਚਲੋ ਨਿਕਲੇਗੀ, ਪਰ ਗੱਲ ਇਹ ਆ ਲੋਟਰੀ ਨਾਲ ਸੁੱਖ ਥੋੜ੍ਹਾ ਹੀ ਮਿਲਣੇ ਆ। ਗੱਲ ਇਹ ਆ ਲੋਟਰੀ ਨਾਲ ਮਨ ਦੀ ਸ਼ਾਂਤੀ ਥੋੜ੍ਹਾ ਹੋਣੀ ਹੈ। ਪੈਸਾ ਹੋਣ ਦੇ ਨਾਲ ਜੇ ਮਨ ਦੀ ਸ਼ਾਂਤੀ ਹੁੰਦੀ ਹੁੰਦੀ ਤਾਂ ਸਮਝੋ ਕਿ ਇੱਕ ਸਟੇਬਿਲਿਟੀ ਇੱਕ ਪੈਸੇ ਵਾਲੇ ਕੋਲ ਹੁੰਦੀ। ਤੇ ਤੁਸੀਂ ਮਿਲੋ, ਆਪਾਂ ਇਹ ਗੱਲ ਤੇ ਚਰਚਾ ਨਹੀਂ ਕਰਨੀ, ਉਹ ਬਾਅਦ 'ਚ ਹੀ ਕਰਾਂਗੇ। ਆਪਾਂ ਹਰ ਰੋਜ਼ ਜਿਹੜੀਆਂ ਰਾਸ਼ੀਆਂ ਤੇ ਚਰਚਾ ਕਰਦੇ ਹਾਂ ਉਹ 'ਚ ਦੱਸਦੇ ਹਾਂ। ਆਪਾਂ ਗੱਲ ਕਰਨੀ ਅੱਜ ਸਿੰਘ ਰਾਸ਼ੀ ਵਾਲਿਆਂ ਦਾ ਵੀਹ ਸੌ ਪੱਚੀ ਕਿਸ ਤਰ੍ਹਾਂ ਦਾ ਜਾਏਗਾ। ਸਿੰਘ ਰਾਸ਼ੀ ਕਾਲ ਪੁਰਖ ਦੀ ਪੰਜ ਨੰਬਰ ਦੀ ਰਾਸ਼ੀ। ਹੁਣ ਇੱਕ ਤੁਹਾਨੂੰ ਭੇਤ ਦੀ ਗੱਲ ਦੱਸਦੀ ਹਾਂ। ਤਕਰੀਬਨ ਤਕਰੀਬਨ ਦੋ ਤਿੰਨ ਰਾਸ਼ੀਆਂ ਨੇ ਜਿਨ੍ਹਾਂ ਦੇ ਦੋ ਰਾਸ਼ੀਆਂ ਹੁੰਦੀਆਂ ਨੇ, ਜਿਵੇਂ ਮੇਸ਼ ਰਾਸ਼ੀ ਤੇ ਵ੍ਰਿਸ਼ਚਿਕ ਰਾਸ਼ੀ ਦਾ ਮਾਲਕ ਮੰਗਲ ਹੈ, ਹੈਨਾ। ਬ੍ਰਿਖ ਰਾਸ਼ੀ ਤੇ ਤੁਲਾ ਰਾਸ਼ੀ ਦਾ ਮਾਲਕ ਸ਼ੁੱਕਰ ਹੈ। ਦੋ ਰਾਸ਼ੀਆਂ ਮਿਲੀਆਂ ਨੇ। ਇੱਕ ਘਰ ਵਿੱਚ ਇੱਕ ਗ੍ਰਹਿ ਉੱਚ ਦਾ ਤੇ ਇੱਕ ਘਰ ਵਿੱਚ ਇੱਕ ਗ੍ਰਹਿ ਨੀਚ ਦਾ ਹੈ। ਠੀਕ ਹੈ। ਇੱਕ ਸਿੰਘ ਰਾਸ਼ੀ ਹੈ ਜਿਸ ਵਿੱਚ ਆ ਕੇ ਕੋਈ ਵੀ ਗ੍ਰਹਿ ਨੀਚ ਦਾ ਨਹੀਂ ਹੁੰਦਾ, ਨਾ ਹੀ ਉਸ ਘਰ ਦੇ ਵਿੱਚ ਉੱਚ ਦਾ ਕੋਈ ਗ੍ਰਹਿ ਹੁੰਦਾ। ਉੱਚ ਪੰਜ ਨੰਬਰ ਦੇ ਵਿੱਚ ਦੇਖਿਆ ਜਾਵੇ ਤਾਂ ਸੂਰਜ ਹੀ ਆਪਣੇ ਘਰ ਦੇ ਵਿੱਚ ਸਭ ਗ੍ਰਹਿ ਹੀ ਸਹੀ ਕੰਮ ਕਰਦਾ ਹੈ। ਨਹੀਂ ਤਾਂ ਸੂਰਜ ਦੇ ਘਰ ਜਾ ਕੇ ਕਿਹੜਾ ਉੱਚ ਦਾ ਹੋ ਜੂ, ਅੱਗ ਦੇ ਸਾਹਮਣੇ ਕਿਹੜਾ ਟਿਕਦਾ? ਜਿਹੜਾ ਵੀ ਸੂਰਜ ਨਾਲ ਬੈਠਦਾ ਅਸਤ ਹੋ ਜਾਂਦਾ ਗ੍ਰਹਿ, ਤੇ ਫਿਰ ਉੱਚ ਦਾ ਕਿੱਥੇ ਹੋਣਾ ਹੈ? ਦੇਖੋ ਲੌਜਿਕ ਕਿੱਡਾ ਵੱਡਾ ਲੌਜਿਕ ਹੈ। ਅਸਲ ਦੇ ਵਿੱਚ ਸਾਇੰਸ ਹੈ, ਵਿਗਿਆਨ ਹੈ, ਕੋਈ ਐਵੇਂ ਥੋੜ੍ਹਾ ਹੀ ਗੱਲ ਹੈ। ਗੱਲ ਇਹ ਹੈ ਵਿਗਿਆਨ ਨੂੰ ਸਮਝਣ ਦੀ, ਸਾਇੰਸ ਮੁਤਾਬਕ ਚੱਲਣ ਦੀ। ਪਰ ਜਦੋਂ ਅਸੀਂ ਭੁਲੇਖਿਆਂ 'ਚ ਭਵਿੱਖ ਲਈ, ਕੱਲ੍ਹ ਲਈ ਕਿ ਐਦਾਂ ਕਰਨ ਨਾਲ ਐਦਾਂ ਹੋ ਜੂ, ਕੌਣ ਅੱਗ ਨੂੰ ਦੱਸੋ ਤੁਸੀਂ ਪਾਣੀ ਪਾ ਦੇ ਦੂ, ਕੌਣ ਸੂਰਜ ਦੇ ਸਾਹਮਣੇ ਖੜ੍ਹ ਜੂ? ਤਾਂ ਇਸ ਕਰਕੇ ਸੂਰਜ ਮੁਤਾਬਕ ਅਗਰ ਉਹ ਚਮਕਿਆ ਤਾਂ ਚਮਕਿਆ, ਨਹੀਂ ਚਮਕਿਆ ਤਾਂ ਨਹੀਂ ਚਮਕਿਆ। ਅਗਰ ਉਸਦੀ ਤੁਸੀਂ ਐਨਰਜੀ ਲੈਣੀ ਹੈ ਤਾਂ ਤੁਹਾਨੂੰ ਉਸ ਦੇ ਸਾਹਮਣੇ ਜਾਂ ਉਸਨੂੰ ਪਿੱਠ ਕਰਕੇ ਖੜ੍ਹਨਾ ਹੀ ਪੈਣਾ, ਉੱਥੇ ਜਾਣਾ ਹੀ ਪੈਣਾ, ਸੂਰਜ ਵਾਂਗੂ ਤਪਣਾ ਪੈਣਾ, ਤਾਂ ਹੀ ਤਾਂ ਅਸੀਂ ਸਕਸੈਸ ਪਾਉਂਦੇ ਹਾਂ। ਤਾਂ ਇਹ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲੇ ਜਾਣਦੇ ਆ ਪਹਿਲਾਂ ਕਿੱਦਾਂ ਦੇ ਹੁੰਦੇ ਆ, ਸੁਣੋ।
ਵਧੀਆ ਇਨਸਾਨ ਹੁੰਦੇ ਆ, ਨਾਨ ਵੈਜ ਖਾਣ ਦੇ ਥੋੜ੍ਹੇ ਜਿਹੇ ਸ਼ੌਕੀਨ ਹੁੰਦੇ ਆ। ਸਿੰਘ ਰਾਸ਼ੀ ਕਾਲ ਪੁਰਸ਼ ਦੀ ਪੰਜਵੀਂ ਰਾਸ਼ੀ ਹੈ ਤੇ ਇਸ ਦਾ ਚਿੰਨ੍ਹ ਹੈ ਸ਼ੇਰ। ਸ਼ੇਰ ਦੀ ਤਰ੍ਹਾਂ ਜਾਂ ਤਾਂ ਕੁਝ ਕਹਿਣਾ ਨਹੀਂ ਕਿਸੇ ਨੂੰ, ਆਪਣੀ ਚਾਲ ਚੱਲਦੇ ਰਹਿਣਾ, ਠੀਕ ਹੈ, ਓਕੇ ਆ। ਪਰ ਜੇ ਦਹਾੜਦੇ ਆ ਤਾਂ ਫਿਰ ਸ਼ੇਰ ਵਾਂਗੂ, ਤੇ ਫਿਰ ਕੋਈ ਬੋਲਦਾ ਵੀ ਨਹੀਂ ਮੂਹਰੇ। ਸੱਚਾਈ ਪਸੰਦ ਤਾਂ ਚਲੋ ਇਹ ਥੋੜ੍ਹੇ ਜਿਹੇ ਹੁੰਦੇ ਆ, ਜੇ ਇਹਨਾਂ ਦਾ ਸੂਰਜ ਸ਼ੁਭ ਹੋਵੇ, ਚੰਗੀ ਰਾਸ਼ੀ ਵਿੱਚ ਹੋਵੇ, ਤਾਂ ਇਹ ਡਰਦੇ ਕਿਸੇ ਤੋਂ ਨਹੀਂ। ਮਤਲਬ ਇਹ ਨਹੀਂ ਕਿ ਕੋਈ ਡਰਾ ਧਮਕਾ ਲਊਗਾ। ਹਾਂ, ਆਪਣੇ ਮਨ ਨਾਲ ਭਾਵੇਂ ਕਈ ਵਾਰੀ ਇਹਨਾਂ ਨੂੰ ਹੁੰਦਾ ਕਿ ਚਲੋ ਇੱਦਾਂ ਨਹੀਂ ਇੱਦਾਂ ਕਰ ਲੈਂਦੇ ਹਾਂ, ਇਹਦੀ ਸੁਣ ਲੈਂਦੇ ਹਾਂ, ਇਹਦੇ ਮੁਤਾਬਕ ਹੋ ਜਾਂਦੇ ਆ। ਅਤੇ ਜੇ ਤੁਸੀਂ ਕਹੋ ਡਰਾ ਕੇ ਇਸ ਨੂੰ ਮੋਡੀਫਾਈ ਕਰ ਲਓਗੇ, ਇਸ ਦੇ ਦਿਮਾਗ ਨੂੰ ਬਦਲ ਦੋਗੇ ਜਾਂ ਆਪਣੇ ਰਸਤੇ 'ਤੇ ਚਲਾ ਲਓਗੇ ਡਰਾ ਕੇ, ਤਾਂ ਇਹ ਕਿਤੇ ਰਸਤੇ 'ਤੇ ਚੱਲਣ ਵਾਲੇ ਨਹੀਂ ਹੁੰਦੇ। ਮੱਥਾ ਚੌੜਾ ਹੁੰਦਾ, ਅੱਖਾਂ ਭਾਵੇਂ ਥੋੜ੍ਹੀਆਂ ਛੋਟੀਆਂ ਵੀ ਹੁੰਦੀਆਂ ਨੇ, ਕਈ ਵਾਰੀ ਵੱਡੀਆਂ ਵੀ ਹੁੰਦੀਆਂ, ਪਰ ਅੱਖਾਂ ਤਕਰੀਬਨ ਤਕਰੀਬਨ ਸਿੰਘ ਲਗਨ ਵਾਲਿਆਂ ਦੀਆਂ ਛੋਟੀਆਂ ਹੁੰਦੀਆਂ, ਥੋੜ੍ਹੀਆਂ ਬਿੱਲੀ ਵਰਗੀਆਂ ਅੱਖਾਂ, ਪਰ ਸ਼ਾਰਪ ਅੱਖਾਂ ਹੁੰਦੀਆਂ ਨੇ, ਤਿੱਖੀਆਂ ਅੱਖਾਂ। ਕਈ ਵਾਰੀ ਤੁਸੀਂ ਦੇਖਿਆ ਹੋਣਾ ਅਟਰੈਕਟਿਵ ਜਿਹੀਆਂ ਅੱਖਾਂ ਹੁੰਦੀਆਂ ਨੇ, ਇਹ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਹੁੰਦੀਆਂ। ਗੁੱਸੇ ਦੇ ਟਾਈਮ 'ਤੇ ਇਹਨਾਂ ਦੀਆਂ ਅੱਖਾਂ ਜੋ ਨੇ ਰੈੱਡ ਕਲਰ, ਤਕਰੀਬਨ ਤਕਰੀਬਨ ਥੋੜ੍ਹੀ ਦੇਰ ਬਾਅਦ ਇਹਨਾਂ ਦਾ ਰੈੱਡ ਕਲਰ ਹੋ ਹੀ ਜਾਂਦਾ। ਵਾਲ ਤਕਰੀਬਨ ਭੂਰੇ ਰੰਗ ਦੇ ਹੁੰਦੇ ਆ, ਡਾਰਕ ਬਲੈਕ ਸਿੰਘ ਲਗਨ ਵਾਲਿਆਂ ਦੇ ਵਾਲ ਨਹੀਂ ਹੁੰਦੇ, ਵਾਲ ਝੜਦੇ ਵੀ ਬਹੁਤ ਹੁੰਦੇ ਆ ਸਿੰਘ ਲਗਨ ਰਾਸ਼ੀ ਵਾਲਿਆਂ ਦੇ। ਤੇ ਛੋਟੀਆਂ-ਮੋਟੀਆਂ ਤਕਲੀਫਾਂ ਨਾਲ ਇਹ ਕਿਸੇ ਨੂੰ ਨਾ ਆਪਣੇ ਆਪ ਨੂੰ ਬਦਲਦੇ ਆ ਤੇ ਨਾ ਹੀ ਛੋਟੀ-ਮੋਟੀ ਤਕਲੀਫ ਕਿਸੇ ਨੂੰ ਬਾਹਲੀ ਇਹ ਦੱਸਦੇ ਆ, ਹੈ ਨਾ। ਮਤਲਬ ਕਹਿੰਦੇ ਆ ਕਿ ਜੇ ਛੋਟਾ ਮੋਟਾ ਜ਼ਖਮ ਵੀ ਹੈ ਤਾਂ ਕਿਸੇ ਨੂੰ ਦਿਖਾਉਣਾ ਨਹੀਂ ਹੈ, ਠੀਕ ਹੈ ਹੋ ਜਾਣਾ, ਕੋਈ ਗੱਲ ਨਹੀਂ ਹੈ, ਮਾੜਾ ਮੋਟਾ ਹੀ ਹੈ। ਹਰ ਕਿਸੇ ਦੀ ਮਹਿਫਲ ਪਾਰਟੀ ਵਿੱਚ ਸਭ ਤੋਂ ਅੱਗੇ ਹੁੰਦੇ ਆ, ਅਲੱਗ ਦਿਖਦੇ ਆ, ਅਲੱਗ ਨਜ਼ਰ ਆਉਂਦੇ ਆ, ਅਲੱਗ ਪਰਸਨੈਲਿਟੀ ਹੁੰਦੀ ਹੈ। ਪਾਇਆ ਵੀ ਸਭ ਤੋਂ ਅਲੱਗ ਹੋਊਗਾ, ਟੇਸਟ ਵੀ ਸਭ ਤੋਂ ਅਲੱਗ ਹੋਊਗਾ। ਇਹ ਨਹੀਂ ਕਿ ਜੋ ਸਾਰੇ ਕਹਿ ਰਹੇ ਆ ਬਹੁਤ ਵਧੀਆ ਤਾਂ ਕਹਿ ਦੇਣਗੇ ਜੀ ਬਹੁਤ ਵਧੀਆ। ਜਿੰਨੀ ਦੇਰ ਆਪ ਕੋਈ ਚੀਜ਼ ਜਿੱਦਾਂ ਅੱਖਾਂ ਦੇਖਣ ਨਾਲ ਵਿਸ਼ਵਾਸ ਕਰਨ ਵਾਲੇ ਹੁੰਦੇ ਆ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲੇ। ਅਗਰ ਕੋਈ ਜੈਂਟਸ ਸਿੰਘ ਲਗਨ ਹੈ ਤਾਂ ਉਹਨਾਂ ਨੂੰ ਮੁੱਛਾਂ ਰੱਖਣੀਆਂ ਪਸੰਦ ਤੇ ਮੁੱਛਾਂ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਸ਼ੇਰ ਦੀਆਂ ਮੁੱਛਾਂ ਹੁੰਦੀਆਂ ਨੇ, ਹੈ ਨਾ, ਤੇ ਉਹ ਤੇ ਕਿਤੇ ਕਟਾਉਣ ਜਾਂਦਾ ਨਹੀਂ, ਤਾਂ ਇਸ ਕਰਕੇ ਮੁੱਛਾਂ ਰੱਖਣੀਆਂ ਚਾਹੀਦੀਆਂ ਨੇ ਤਾਂ ਮੰਗਲ ਕਾਇਮ ਹੋ ਜਾਂਦਾ। ਇੱਕ ਇਹ ਕੁਦਰਤੀ ਤੌਰ 'ਤੇ ਚੀਜ਼ ਆ, ਹੈ ਨਾ। ਤੇ ਹੁਣ ਆਪਾਂ ਜਾਣਦੇ ਹਾਂ ਵੀਹ ਸੌ ਪੱਚੀ ਬਾਰੇ। ਹੁਣ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲੇ ਜੋ ਇਹ ਸੁਣ ਰਹੇ ਆ ਤਾਂ ਉਹਨਾਂ ਨੂੰ ਇਹ ਸਾਲ ਜੋ ਹੈ, ਦੇਖੋ ਸਤਰਕ ਕਰਨਾ ਆਪਣਾ ਕੰਮ ਹੈ, ਠੀਕ, ਗ੍ਰਹਿਾਂ ਨੂੰ ਬਦਲਣਾ ਆਪਣਾ ਕੰਮ ਨਹੀਂ ਹੈ, ਕਿਉਂਕਿ ਤੁਸੀਂ ਬਦਲ ਹੀ ਨਹੀਂ ਸਕਦੇ ਕੋਈ ਵੀ। ਜਿਸ ਤਰ੍ਹਾਂ ਕੁਦਰਤ ਨੇ ਤੁਹਾਨੂੰ ਬਣਾਇਆ ਤੁਸੀਂ ਉੱਦਾਂ ਹੀ ਚੱਲਣਾ। ਤਾਂ ਗੱਲ ਕਿਹੜੀ ਆ? ਗੱਲ ਇਹ ਆ ਕਿ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਲਗਨ 'ਚ ਕੇਤੂ ਆ ਰਿਹਾ। ਕੇਤੂ ਕੇਤੂ ਸੂਰਜ ਨੂੰ ਗ੍ਰਹਿ ਲਾਉਂਦਾ ਹੈ, ਪਰ ਇਹ ਨਹੀਂ ਕਿ ਖਰਾਬ ਕਰਦਾ ਹੈ। ਧਿਆਨ ਨਾਲ ਸੁਣਨਾ, ਐਵੇਂ ਹੀ ਵਹਿਮ 'ਚ ਨਹੀਂ ਪੈਣਾ। ਕੇਤੂ ਲਗਨ 'ਚ ਆਏਗਾ ਤੇ ਰਾਹੂ ਬਿਲਕੁਲ ਸੱਤਵੇਂ ਸਥਾਨ ਤੇ ਚਲਾ ਜਾਏਗਾ। ਹੁਣ ਰਾਹੂ ਤੇ ਕੇਤੂ ਨੇ ਅਠਾਰਾਂ ਮਈ ਨੂੰ ਜਾਣਾ ਹੈ, ਅਠਾਰਾਂ ਮਈ ਨੂੰ। ਉਸ ਤੋਂ ਪਹਿਲਾਂ ਸ਼ਨੀ ਨੇ ਚੱਲ ਜਾਣਾ ਬਾਰਾਂ ਨੰਬਰ, ਬਾਰਾਂ ਨੰਬਰ ਯਾਨੀ ਸਿੰਘ ਤੋਂ ਅੱਠਵੇਂ ਸਥਾਨ ਵਿੱਚ ਸ਼ਨੀ ਚਲਾ ਜਾਏਗਾ, ਠੀਕ ਹੈ। ਉਹ ਕਦੋਂ ਜਾਏਗਾ? ਅਠਾਈ ਮਾਰਚ ਨੂੰ, ਅਠਾਈ ਉਨੱਤੀ ਮਾਰਚ ਨੂੰ ਸਿੰਘ ਰਾਸ਼ੀ 'ਚ ਚਲੇ, ਮੀਨ ਰਾਸ਼ੀ 'ਚ ਚਲੇ ਜਾਣਾ ਹੈ। ਕਿੰਨੇ? ਸ਼ਨੀ ਨੇ।
ਸੱਤਵੇਂ ਸ਼ਨੀ ਨਿਕਲ ਕੇ ਅੱਠਵੇਂ ਸਥਾਨ ਵਿੱਚ ਚਲਾ ਜਾਏਗਾ। ਸਿੰਘ ਰਾਸ਼ੀ ਤੋਂ ਕਿੰਨੇ ਤੇ ਗਿਆ? ਅੱਠਵੇਂ ਸਥਾਨ ਵਿੱਚ। ਤਾਂ ਸ਼ਨੀ ਦੇ ਮੁਤਾਬਕ ਕਦੇ-ਕਦੇ ਤੁਸੀਂ ਸ਼ਨੀ ਨੂੰ ਸ਼ੁਭ ਕਰਨ ਲਈ ਇੱਕ ਨਾਰੀਅਲ ਮੰਦਰ ਚੜਾਉਂਦੇ ਰਹਿਣਾ ਹੈ। ਇਹ ਸੀ ਸਿੰਘ ਰਾਸ਼ੀ। ਇਹ ਸਾਰੀਆਂ ਰਾਸ਼ੀਆਂ ਲਈ ਹੈ, ਸੌਰੀ, ਸਾਰੇ ਸਿੰਘ ਲਗਨ ਤੇ ਸਿੰਘ ਰਾਸ਼ੀ ਲਈ ਹੈ ਕਿ ਸ਼ਨੀ ਜਦੋਂ ਚੇਂਜ ਹੋਏਗਾ ਤਾਂ ਕਦੇ-ਕਦੇ ਨਾਰੀਅਲ ਚੜਾਉਣਾ। ਇਹ ਨਹੀਂ ਕਿ ਤੁਸੀਂ ਵਿਦਿਆਰਥੀ ਹੋ, ਇਹ ਨਹੀਂ ਤੁਸੀਂ ਕੰਮ ਕਾਰ ਕਰਦੇ ਹੋ, ਇਹ ਨਹੀਂ ਤੁਸੀਂ ਜੋ ਵੀ ਕਰਦੇ ਹੋ। ਆਪਾਂ ਬਾਅਦ 'ਚ ਹੀ ਡਿਸਕਸ਼ਨ ਕਰਦੇ ਹਾਂ ਕਿ ਕਿਹੜੇ ਲਗਨ ਕਿਹੜੀ ਰਾਸ਼ੀ ਵਾਲਿਆਂ ਨੇ ਕੀ ਕਰਨ ਤੇ ਕਿਹੜੇ ਘਰ ਨੂੰ ਚਲਾਉਣਾ ਹੈ, ਠੀਕ ਹੈ। ਤਾਂ ਮੇਨ ਗੱਲ ਕੀ ਹੋ ਗਈ ਕਿ ਜੋ ਬ੍ਰੈਸ ਚੇਂਜ ਹੋ ਰਿਹਾ ਕੌਣ? ਸ਼ਨੀ। ਸ਼ਨੀ ਤੁਹਾਡੀ ਰਾਸ਼ੀ ਤੋਂ ਆ ਰਿਹਾ ਅੱਠਵੇਂ ਸਥਾਨ ਤੇ, ਤੇ ਕੇਤੂ ਜਾ ਰਿਹਾ ਲਗਨ 'ਚ ਤੇ ਰਾਹੂ ਜਾ ਰਿਹਾ ਬਿਲਕੁਲ ਸੱਤਵੇਂ ਸਥਾਨ 'ਚ। ਸੱਤਵਾਂ ਖਾਨਾ ਕੀ ਹੈ? ਲਾਈਫ ਪਾਰਟਨਰ ਦਾ। ਸੱਤਵਾਂ ਖਾਨਾ ਹੈ ਤੁਹਾਡੀ ਕੰਮ ਕਾਰ ਦਾ, ਬਿਜ਼ਨਸ ਦਾ, ਤੁਹਾਡੀ ਦੁਕਾਨਦਾਰੀ ਦਾ, ਪਾਰਟਨਰਸ਼ਿਪ ਵਿੱਚ ਕੰਮ ਕਰਨ ਵਾਲਾ। ਤਾਂ ਸਿੰਘ ਲਗਨ ਵਾਲੇ ਜਿੰਨੇ ਵੀ ਜਾਤਕ ਨੇ, ਸੱਤਵੇਂ ਸਥਾਨ ਵਿੱਚ ਜੋ ਰਾਹੂ ਜਾਏਗਾ ਤਾਂ ਧੋਖੇ ਤੋਂ ਬਚਣਾ ਹੈ। ਲਾਈਫ ਵਿੱਚ ਕਈ ਵਾਰੀ ਲਾਈਫ ਪਾਰਟਨਰ ਨਾਲ ਉਲਝੇਵਾਂ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆ ਸਕਦੀ ਆ। ਪਰ ਮੇਨ ਗੱਲ, ਐਨਰਜੀ ਬਹੁਤ ਹੋਊਗੀ ਤੁਹਾਡੇ 'ਚ, ਇੱਕ ਦੋ ਨਹੀਂ ਤਿੰਨ ਤਿੰਨ ਕੰਮ ਕਰ ਸਕੋਗੇ। ਰਾਹੂ ਤੁਹਾਨੂੰ ਕਾਫੀ ਅੱਛੀ ਪਾਵਰ ਤੇ ਬਿਜ਼ਨਸ ਦੀਆਂ ਪਲੈਨਿੰਗਾਂ ਦੇਵੇਗਾ, ਠੀਕ। ਤੇ ਦੂਸਰੀ ਗੱਲ ਇਹ, ਕਿਉਂਕਿ ਰਾਹੂ ਕਿਹਦੇ 'ਚ ਜਾ ਰਿਹਾ? ਸ਼ਨੀ ਦੇ ਘਰ 'ਚ। ਸ਼ਨੀ ਦਾ ਨੁਕਸਾਨ ਤੇ ਨਹੀਂ ਕਰੇਗਾ, ਪਰ ਕਿਉਂਕਿ ਲਗਨ ਨੂੰ ਦੇਖੇਗਾ ਸਾਹਮਣੇ ਤੋਂ ਬਿਲਕੁਲ ਸੱਤਵੀਂ ਦ੍ਰਿਸ਼ਟੀ ਉੱਥੇ ਬੈਠਾ ਕੇਤੂ ਹੈ, ਤਾਂ ਰਾਹੂ ਕੇਤੂ ਦੀ ਆਪਸ ਦੇ ਵਿੱਚ ਜੋ ਦ੍ਰਿਸ਼ਟੀ ਪਏਗੀ, ਇਸ ਮੁਤਾਬਕ ਸਿਰਫ ਤੇ ਸਿਰਫ ਪੇਪਰ ਵਰਕ ਜੋ ਤੁਸੀਂ ਇਸ ਸਾਲ ਕਰੋਗੇ ਬੜੇ ਧਿਆਨ ਨਾਲ ਕਰਿਓ, ਕੋਈ ਪਰੇਸ਼ਾਨੀ ਨਹੀਂ ਆਏਗੀ। ਕੇਤੂ ਲਗਨ ਵਿੱਚ ਤੁਹਾਨੂੰ ਘੁਮਾ ਸਕਦਾ। ਤੇ ਸਭ ਤੋਂ ਵਧੀਆ ਗੱਲ ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਦੀ ਕੀ ਹੋ ਰਹੀ ਆ? ਇੱਕ ਤਾਂ ਐਨਰਜੀ ਅੱਛੀ ਹੋ ਰਹੀ ਹੈ, ਸਿਹਤ ਅੱਛੀ ਹੋ ਰਹੀ ਹੈ। ਦੂਸਰੀ ਗੱਲ, ਸ਼ਨੀ ਤੇ ਨਾਲ ਰਾਹੂ ਤੇ ਕੇਤੂ ਦੀ ਦ੍ਰਿਸ਼ਟੀ ਕਰਕੇ, ਕਿਉਂਕਿ ਕੇਤੂ ਤੇ ਸ਼ਨੀ ਦੀ ਛੇਵੀਂ ਅੱਠਵੀਂ ਦ੍ਰਿਸ਼ਟੀ ਹੋਏਗੀ, ਸੱਟ ਚੋਟ ਐਕਸੀਡੈਂਟ ਹਾਦਸੇ ਤੋਂ ਇਸ ਸਾਲ ਤੁਸੀਂ ਬਚਣਾ ਹੈ, ਠੀਕ ਹੈ। ਗੱਡੀ ਦਾ ਨੁਕਸਾਨ ਹੋ ਜਾਏਗਾ ਕਿਉਂਕਿ ਸ਼ਨੀ ਅੱਠਵੇਂ ਸਥਾਨ ਵਿੱਚ ਤੇ ਰਾਹੂ ਜੋ ਹੈ ਸ਼ਨੀ ਦੇ ਘਰ ਚ ਆ ਰਿਹਾ, ਤਾਂ ਇਸ ਕਰਕੇ ਬਹੁਤ ਸੰਭਲ ਕੇ ਤੁਸੀਂ ਵਾਹਨ ਚਲਾਉਣਾ ਹੈ, ਪੂਰੀ ਤਰ੍ਹਾਂ ਸਤਰਕ ਰਹਿਣਾ ਹੈ ਇਸ ਸਾਲ। ਗੱਲ ਕਰੀਏ ਆਪਾਂ ਬ੍ਰਹਿਸਪਤ ਦੀ, ਜੋ ਤੀਜਾ ਗ੍ਰਹਿ ਚੇਂਜ ਹੋ ਰਿਹਾ ਹੈ ਸ਼ਨੀ ਸ਼ਨੀ ਤੇ ਰਾਹੂ ਤੇ ਕੇਤੂ ਤੋਂ ਬਿਨਾ, ਬ੍ਰਹਿਸਪਤ ਜੋ ਹੈ ਉਹ ਜਾ ਰਿਹਾ ਹੈ ਮਿਥੁਨ, ਯਾਨੀ ਕਿ ਤਿੰਨ ਨੰਬਰ ਵਿੱਚ। ਤਿੰਨ ਨੰਬਰ ਜੋ ਹੈ ਉਹ ਤੁਹਾਡੇ ਇਨਕਮ ਸਥਾਨ ਵਿੱਚ ਜਾਏਗਾ। ਇਨਕਮ ਸਥਾਨ ਵਿੱਚ ਅਸ਼ਟਮੇਸ਼ ਹੈ। ਇਨਕਮ ਸਥਾਨ ਵਿੱਚ ਜਾ ਕੇ ਕਿੱਥੇ ਦੇਖੇਗਾ? ਤੁਹਾਡੀ ਸੋਚ ਨੂੰ, ਤੁਹਾਡੇ ਪੰਜਵੇਂ ਖਾਨੇ ਨੂੰ ਦੇਖੇਗਾ। ਪੰਜਵਾਂ ਖਾਨਾ ਕੀ ਹੈ? ਪੰਜਵਾਂ ਖਾਨਾ ਸਾਡੀ ਪੜ੍ਹਾਈ ਹੈ, ਸਾਡਾ ਸਾਡੀ ਸੋਚ ਹੈ, ਸਾਡੀ ਔਲਾਦ ਹੈ, ਸਾਡਾ ਕੰਮਕਾਰ ਹੈ। ਔਰ ਪੰਜਵੇਂ ਖਾਨਾ ਜੋ ਹੈ ਇਹ ਸਾਡੇ ਸਟੱਡੀ ਦਾ ਵੀ ਹੈ ਤੇ ਸਾਡੇ ਤਕਰੀਬਨ ਔਲਾਦ ਦੀ ਸੈਟਿੰਗ ਦਾ ਵੀ ਹੈ, ਹੈ ਨਾ, ਬਹੁਤ ਅੱਛੀ ਹੋਣ ਵਾਲੀ ਹੈ। ਬ੍ਰਹਿਸਪਤ ਜਿੱਥੇ ਦੇਖਦਾ ਉਸ ਵਿੱਚ ਵਰਿੱਧੀ ਕਰਦਾ। ਤਾਂ ਅਗਰ ਕਿਸੇ ਦੇ ਔਲਾਦ ਦੀ ਪ੍ਰੋਬਲਮ ਸੀ, ਔਲਾਦ ਪ੍ਰਾਪਤੀ ਲਈ ਔਲਾਦ ਹੰਡਰਡ ਪਰਸੈਂਟ ਤੁਹਾਡੇ ਹੋ ਜਾਏਗੀ। ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਦੇ ਔਲਾਦ ਦੀ ਸੈਟਿੰਗ ਬਿਲਕੁਲ ਹੋ ਜਾਏਗੀ। ਔਲਾਦ ਨੂੰ ਲੈ ਕੇ ਚਿੰਤਾਵਾਂ ਤੁਹਾਡੀਆਂ ਘਟਣਗੀਆਂ, ਉਹਨਾਂ ਦੀ ਸੈਟਿੰਗ, ਉਹਨਾਂ ਦਾ ਕੰਮਕਾਰ, ਵਿਦਿਆਰਥੀਆਂ ਦਾ ਕੋਈ ਟੈਸਟ ਪੇਪਰ ਕਲੀਅਰ ਹੋਣਾ ਸੀ, ਡੈਫੀਨੇਟਲੀ ਇਸ ਸਾਲ ਤੁਹਾਡਾ ਇਹ ਹੋਣ ਵਾਲਾ ਹੈ, ਹੋ ਜਾਊਗਾ। ਮਿਹਨਤ ਜ਼ਰੂਰ ਕਰਨੀ ਪਏਗੀ, ਪਰ ਅੱਗੇ ਵੀ ਮਿਹਨਤ ਤਾਂ ਤੁਸੀਂ ਕਰ ਰਹੇ ਹੋ, ਪਰ ਇਸ ਸਾਲ ਜੋ ਮਿਹਨਤ ਕਰੋਗੇ ਇਸ ਦਾ ਪੂਰਾ ਪੂਰਾ ਫਲ ਬ੍ਰਹਿਸਪਤ ਦੇ ਬੈਠਣ ਕਰਕੇ ਮਿਲ ਜਾਏਗਾ। ਠੀਕ, ਉਪਾਅ ਮੈਂ ਤੁਹਾਨੂੰ ਅਖੀਰ 'ਚ ਦੱਸਦੀ ਹਾਂ ਬ੍ਰਹਿਸਪਤ, ਸ਼ਨੀ ਤੇ ਰਾਹੂ ਦਾ ਤੁਸੀਂ ਕਿਹੜਾ ਕਿਹੜਾ ਉਪਾਅ ਕਰਨਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬ੍ਰਹਿਸਪਤ ਜੋ ਰਾਸ਼ੀ ਪਰਿਵਰਤਨ ਕਰਕੇ ਇਨਕਮ ਸਥਾਨ ਵਿੱਚ ਆ ਰਿਹਾ, ਤਾਂ ਇਨਕਮ ਸਥਾਨ ਵਿੱਚ ਇਨਕਮ ਦੇ ਸੋਰਸਸ ਵੀ ਵਧਾਏਗਾ, ਬਜ਼ੁਰਗਾਂ ਦਾ ਸਾਥ ਸਕਸੈਸ ਦਾ ਪਹਿਲਾ ਕਾਰਨ ਬਣੇਗਾ। ਤੇ ਇਸ ਕਰਕੇ ਰਿਲੈਕਸ ਮਿਲੇਗੀ ਬਹੁਤ ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਨੂੰ। ਜੋ ਕਲੋਜ਼ਲੀ ਰਿਸ਼ਤੇ ਤੁਹਾਡੇ ਇਸ ਸਾਲ ਖਰਾਬ ਹੋਏ ਆ ਨਾ, ਕਾਫੀ ਖਰਾਬ ਹੋਏ ਆ, ਉਹ ਤੁਹਾਡੇ ਠੀਕ ਹੁੰਦੇ ਜਾਣਗੇ ਤੇ ਬਜ਼ੁਰਗਾਂ ਦੀ ਸਿਹਤ ਵੀ ਠੀਕ ਹੁੰਦੀ ਜਾਏਗੀ। ਪਰੇਸ਼ਾਨੀਆਂ ਸਰੀਰਕ ਤੇ ਮਾਨਸਿਕ ਤੌਰ ਤੇ ਤੁਹਾਡੀਆਂ ਘਟਣਗੀਆਂ। ਸ਼ਨੀ ਅੱਠਵੇਂ ਸਥਾਨ ਵਿੱਚ ਤੀਜੀ ਦ੍ਰਿਸ਼ਟੀ ਨਾਲ ਮੰਗਲ ਦੀ ਰਾਸ਼ੀ ਨੂੰ ਦੇਖੇਗਾ, ਮੇਸ਼ ਰਾਸ਼ੀ ਨੂੰ ਦੇਖੇਗਾ, ਤਾਂ ਮੇਸ਼ ਰਾਸ਼ੀ ਮੰਗਲ ਦੀ ਹੈ, ਤਾਂ ਮੰਗਲ ਨੂੰ ਸ਼ੁਭ ਕਰਨ ਲਈ ਤੁਹਾਨੂੰ ਮੰਗਲ ਦੇ ਉਪਾਅ ਕਰਨੇ ਪੈਣਗੇ, ਜੋ ਤੁਹਾਨੂੰ ਅਲੱਗ ਤੋਂ ਮੈਂ ਇੱਕ ਵੀਡੀਓ ਪਾ ਰਹੀ ਹਾਂ ਸਾਰੇ ਗ੍ਰਹਿਾਂ ਦੀ, ਤਾਂ ਉਹ ਤੁਸੀਂ ਕਰ ਲੈਣਾ। ਮੰਗਲ ਦੇ, ਸੂਰਜ ਦੇ ਤੇ ਬ੍ਰਹਿਸਪਤ ਦੇ ਉਪਾਅ ਕਰਨੇ ਆ ਤੁਸੀਂ, ਉਹ ਸਮੇਂ-ਸਮੇਂ ਕਰਦੇ ਰਹਿਣਾ, ਤਾਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਹੁਣ ਗੱਲ ਕਰਦੇ ਹਾਂ ਵਿਆਹ ਸ਼ਾਦੀ ਲਈ। ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਮੈਂ ਕਿਹਾ ਨਾ ਧੋਖੇ ਤੋਂ ਬਚਣਾ ਹੈ, ਮੈਂ ਕਿਹਾ ਸ਼ਨੀ ਅੱਠ ਆਇਆ, ਤਾਂ ਇਸ ਕਰਕੇ ਵਿਆਹ ਸ਼ਾਦੀ ਕਰਦੇ ਸਮੇਂ, ਕਿਉਂਕਿ ਇਨਕਮ ਸਥਾਨ ਵਿੱਚ ਆ ਕੇ ਜੋ ਬ੍ਰਹਿਸਪਤ ਹੈ ਇਹ ਪੰਜਵੀਂ ਦ੍ਰਿਸ਼ਟੀ ਨਾਲ ਪੰਜਵੇਂ ਨੌ ਸੱਤਵੀਂ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਨੂੰ ਦੇਖੇਗਾ, ਨੌਵੀਂ ਦ੍ਰਿਸ਼ਟੀ ਨਾਲ ਜੀਵਨ ਸਾਥੀ ਨੂੰ ਦੇਖੇਗਾ, ਯਾਨੀ ਰਾਹੂ ਤੇ ਦ੍ਰਿਸ਼ਟੀ ਪਾਏਗਾ। ਤਾਂ ਇਸ ਕਰਕੇ ਕੋਈ ਉਲਝੇਵਾਂ, ਕੋਈ ਕਿਸੇ ਤਰ੍ਹਾਂ ਦਾ ਕੋਈ ਵਿਆਹ ਸ਼ਾਦੀ ਲਈ ਤੁਸੀਂ ਸੋਚ ਰਹੇ ਹੋ ਇਸ ਸਾਲ ਆਪਣੀ ਲਾਈਫ ਪਾਰਟਨਰ ਨਾਲ ਅੱਗੇ ਵਧਣ ਦੇ ਲਈ, ਤਾਂ ਉਹਦੇ ਲਈ ਤੁਸੀਂ ਰਾਹੂ ਨੂੰ ਸ਼ਾਂਤ ਕਰਕੇ ਬ੍ਰਹਿਸਪਤ ਦੀ ਦ੍ਰਿਸ਼ਟੀ ਰਾਹੂ ਤੇ ਪਵੇਗੀ, ਤਾਂ ਵਿਆਹ ਸ਼ਾਦੀ ਲਈ ਸਾਲ ਚੰਗਾ ਹੈ, ਪਰ ਸੰਭਲ ਕੇ, ਧੋਖੇ ਤੋਂ ਬਚ ਕੇ, ਧੋਖਾ ਹੋ ਸਕਦਾ ਹੈ। ਠੀਕ ਹੈ, ਤਾਂ ਇਹ ਕਰਨਾ ਤੁਸੀਂ ਤਾਂ ਕਿ ਧਿਆਨ ਰੱਖਣਾ, ਸਿੱਧਾ ਨਹੀਂ ਹੈ, ਦ੍ਰਿਸ਼ਟੀ ਹੈ, ਪਰ ਉੱਥੇ ਰਾਹੂ ਨੇ ਬੈਠ ਜਾਣਾ, ਇਸ ਕਰਕੇ ਧੋਖੇ ਤੋਂ ਬਚ ਕੇ ਸੱਤਵੇਂ ਸਥਾਨ ਨੂੰ ਮਜ਼ਬੂਤ ਕਰਕੇ ਹੀ ਤੁਸੀਂ ਨਵੇਂ ਰਿਸ਼ਤੇ ਵਿੱਚ ਪੈਣਾ ਹੈ। ਠੀਕ ਹੈ, ਤੇ ਹੁਣ ਆਪਾਂ ਗੱਲ ਕਰਦੇ ਹਾਂ ਵਿਦਿਆਰਥੀਆਂ ਦਾ। ਤੁਹਾਨੂੰ ਪਤਾ ਚੱਲ ਗਿਆ ਕਿ ਚੰਗਾ ਹੈ ਸਾਲ, ਵਿਆਹ ਸ਼ਾਦੀ ਲਈ ਵੀ ਦੱਸਤਾ, ਥੋੜ੍ਹਾ ਸਤਰਕ ਰਹਿ ਕੇ ਬਿਜ਼ਨਸ ਕੰਮ ਕਾਰ ਲਈ ਆਰਾਮ ਨਾਲ, ਜੋ ਕਹਿ ਰਹੇ ਹਾਂ ਆਪਾਂ ਕਿ ਕੰਮਕਾਰ ਤੁਹਾਡੇ ਥੋੜ੍ਹੇ ਜਿਹੇ ਡਿਲੇ ਹੋ ਕੇ ਚੱਲਣਗੇ, ਪਰ ਹੋ ਜ਼ਰੂਰ ਜਾਣਗੇ। ਠੀਕ ਹੈ, ਤੇ ਹੁਣ ਵਿਦੇਸ਼ ਯਾਤਰਾ ਬਾਰੇ ਵੀ ਦੱਸ ਦਿੰਦੇ ਹਾਂ ਆਪਾਂ ਤੁਹਾਨੂੰ। ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਕਿਉਂਕਿ ਸ਼ਨੀ ਅੱਠ ਜਾ ਰਿਹਾ, ਤਾਂ ਇਸ ਕਰਕੇ ਥੋੜ੍ਹੇ ਕੰਮ ਡਿਲੇ ਤਾਂ ਕਰੇਗਾ, ਪਰ ਰਾਹੂ ਸੱਤਵੇਂ ਤੇ ਕੇਤੂ ਲਗਨ ਵਿੱਚ, ਕੇਤ ਛਡਾਏ ਖੇਤ, ਤਾਂ ਇਹਦਾ ਮਤਲਬ ਕੀ ਹੋਇਆ ਕਿ ਤੁਹਾਡੀ ਯਾਤਰਾ ਹੋ ਸਕਦੀ ਆ। ਤਾਂ ਲੰਬੀ ਜਾਂ ਛੋਟੀ ਯਾਤਰਾ, ਵਿਦੇਸ਼ ਭਾਵੇਂ ਘੁੰਮਣ ਜਾਓ, ਭਾਵੇਂ ਸੈਟਲਮੈਂਟ ਕਰਨ ਲਈ ਜਾਓ, ਤਾਂ ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਨੂੰ ਆਪਣੀ ਯਾਤਰਾ ਦੇ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ, ਯਾਤਰਾ ਸ਼ੁਭਕਾਰੀ ਰਹੇਗੀ। ਠੀਕ, ਤੇ ਰਹੀ ਗੱਲ ਬ੍ਰਹਿਸਪਤ ਦੀ, ਤਾਂ ਬ੍ਰਹਿਸਪਤ ਵੀ ਵੈਸੇ ਗਿਆਰ੍ਹਵੇਂ, ਕਿਉਂਕਿ ਹਵਾ ਦਾ ਖਾਨਾ ਮੰਨਿਆ ਜਾਂਦਾ ਹੈ ਗਿਆਰਾਂ, ਤੇ ਗਿਆਰ੍ਹਵੇਂ ਖਾਨੇ ਵਿੱਚ ਬੈਠੇਗਾ, ਜੋ ਕਿ ਤੁਹਾਡਾ ਅਸ਼ਟਮੇਸ਼ ਵੀ ਹੈ ਔਰ ਤੁਹਾਡੀ ਸੋਚ ਦਾ ਮਾਲਕ ਵੀ ਹੈ। ਤਾਂ ਪੇਪਰ ਵਰਕ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਕਿਵੇਂ ਨਾ ਕਿਵੇਂ ਤੁਸੀਂ ਇਸ ਵਿੱਚ ਸਕਸੈਸ ਪਾ ਹੀ ਲਓਗੇ। ਠੀਕ, ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਸਾਲ ਕਿਹੜਾ ਸ਼ੁਭ ਰਤਨ ਰਹੇਗਾ ਤੁਹਾਡੇ ਲਈ। ਸਤਰਕ ਰਹਿਣ ਲਈ ਵੀ ਆਪਾਂ ਤੁਹਾਨੂੰ ਦੱਸ ਦਿੱਤਾ ਹੈ ਨਾ, ਸਿਰਫ ਵਾਹਨ ਧਿਆਨ ਨਾਲ ਚਲਾਉਣਾ ਹੈ, ਬਜ਼ੁਰਗਾਂ ਦੀ ਸਿਹਤ ਠੀਕ ਹੁੰਦੀ ਜਾਏਗੀ ਤੇ ਕਲੋਜ਼ਲੀ ਰਿਸ਼ਤੇ ਠੀਕ ਹੋ ਜਾਣਗੇ। ਤੇ ਹੁਣ ਸੁਣੋ ਇਸ ਸਾਲ ਦਾ ਸ਼ੁਭ ਰਤਨ, ਸ਼ੁਭ ਨੰਬਰ, ਸ਼ੁਭ ਅੱਖਰ। ਇਸ ਸਾਲ ਦਾ ਸ਼ੁਭ ਰਤਨ ਤੁਹਾਡੇ ਲਈ, ਕਿਉਂਕਿ ਬ੍ਰਹਿਸਪਤ ਅਸ਼ਟਮੇਸ਼ ਹੈ, ਉਹ ਤੁਹਾਡੇ ਇਨਕਮ ਸਥਾਨ ਵਿੱਚ ਜਾ ਰਿਹਾ ਹੈ, ਸੂਰਜ ਨੇ ਵਾਰ-ਵਾਰ ਬਦਲਦੇ ਰਹਿਣਾ ਹੈ, ਹਰ ਮਹੀਨੇ ਬਦਲਣਾ ਹੈ, ਤੁਹਾਡੇ ਲਗਨ ਦਾ ਮਾਲਕ ਹੈ। ਮੰਗਲ ਨੂੰ ਤੁਸੀਂ ਮਜ਼ਬੂਤ ਕਰਨਾ ਜੋ ਤੁਹਾਡੀ ਕਿਸਮਤ ਦਾ ਮਾਲਕ ਹੈ, ਨੌਵੇਂ ਖਾਨੇ ਦਾ ਮਾਲਕ ਹੈ। ਤੇ ਕਿਉਂਕਿ ਬ੍ਰਹਿਸਪਤ ਜੋ ਹੈ ਉਹ ਬੁੱਧ ਦੇ ਘਰ 'ਚ ਜਾ ਰਿਹਾ, ਤਾਂ ਬੁੱਧ ਅਗਰ ਤੁਹਾਨੂੰ ਪੈਸੇ ਦੀ, ਅਗਰ ਤੁਹਾਨੂੰ ਇਨਕਮ ਦੀ, ਅਗਰ ਤੁਹਾਨੂੰ ਕਲੈਰਿਟੀ ਮਤਲਬ ਨਹੀਂ ਪਤਾ ਚੱਲ ਰਿਹਾ ਕੀ ਕਰਨਾ ਕੀ ਨਹੀਂ ਕਰਨਾ, ਤਾਂ ਤੁਹਾਨੂੰ ਪੰਨਾ ਸਟੋਨ ਪਾਉਣਾ ਚਾਹੀਦਾ ਹੈ। ਉਹ ਚਾਂਦੀ 'ਚ ਵੀ ਪਾ ਸਕਦੇ ਹੋ, ਸੋਨੇ 'ਚ ਵੀ ਪਾ ਸਕਦੇ ਹੋ, ਸਭ ਤੋਂ ਛੋਟੀ ਫਿੰਗਰ 'ਚ ਪਾ ਸਕਦੇ ਹੋ, ਰਿੰਗ ਫਿੰਗਰ 'ਚ ਪਾ ਸਕਦੇ ਹੋ। ਇਸ ਸਾਲ ਦਾ ਸ਼ੁਭ ਰਤਨ ਤੁਹਾਡੇ ਲਈ ਮਾਣਕ ਰਹਿਣ ਵਾਲਾ ਹੈ, ਕਿਉਂਕਿ ਸਿਹਤ ਅੱਛੀ ਤਾਂ ਸਭ ਕੁਝ ਅੱਛਾ, ਕਿਉਂਕਿ ਸ਼ਨੀ ਅੱਠਵੇਂ ਜਾ ਕੇ ਗੋਡਿਆਂ 'ਚ ਲੱਤਾਂ 'ਚ ਪ੍ਰੋਬਲਮ ਦੇਣ ਵਾਲਾ ਹੈ ਪਰਿਵਾਰਕ ਤੌਰ ਤੇ ਕਿਸੇ ਨਾ ਕਿਸੇ ਨੂੰ। ਰਾਹੂ ਵੀ ਸ਼ਨੀ ਦੇ ਘਰ 'ਚ ਜਾ ਕੇ ਸ਼ਨੀ ਵਰਗੀ ਐਨਰਜੀ ਲੈ ਕੇ ਹੀ ਕੰਮ ਕਰੇਗਾ। ਨਾ ਤੇ ਸਾਡਾ ਰਾਹੂ ਮਿੱਤਰ ਸਿੰਘ ਦਾ, ਸੂਰਜ ਦਾ, ਤੇ ਨਾ ਸ਼ਨੀ ਮਿੱਤਰ, ਕਿਉਂਕਿ ਚਾਨਣ ਦੀ ਨੇਰ ਨਾ ਬਣਦੀ ਕੋਈ ਨਹੀਂ, ਤਾਂ ਲੌਜੀਕਲੀ ਚੱਲਣਾ ਹੈ। ਠੀਕ, ਸ਼ੁਭ ਰਤਨ ਤੁਹਾਡੇ ਲਈ ਇਸ ਸਾਲ ਦਾ ਮੂੰਗਾ ਰਹੇਗਾ। ਪੈਸੇ ਦੀ ਪ੍ਰੋਬਲਮ ਹੈ ਤਾਂ ਪੰਨਾ ਪਾ ਸਕਦੇ ਹੋ। ਠੀਕ, ਤੇ ਸ਼ੁਭ ਦਿਸ਼ਾ ਤੁਹਾਡੀ ਰਹੇਗੀ ਪੂਰਬ ਦਿਸ਼ਾ। ਇਸ ਦਿਸ਼ਾ ਵੱਲ ਕੀਤੇ ਕੰਮ ਹਮੇਸ਼ਾ ਐਨਰਜੀ ਨੂੰ ਡਬਲ ਕਰਨਗੇ, ਸਕਸੈਸ ਦਿਵਾਉਣਗੇ। ਚੜ੍ਹਦੇ ਸੂਰਜ ਦੇ ਦਰਸ਼ਨ ਕਰਨੇ ਤੁਹਾਡੇ ਲਈ ਬਹੁਤ ਸ਼ੁਭ ਨੇ ਤੇ ਗਾਇਤਰੀ ਮੰਤਰ ਸੁਣਨਾ ਉਸ ਤੋਂ ਵੀ ਸ਼ੁਭ ਰਹੇਗਾ। ਕਾਲਾ ਨੀਲਾ ਰੰਗ ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਨੂੰ ਨਹੀਂ ਪਾਉਣਾ ਚਾਹੀਦਾ। ਖਾਕੀ ਰੰਗ, ਖਾਕੀ ਰੰਗ ਮੰਗਲ ਦਾ ਮੰਨਿਆ ਜਾਂਦਾ, ਉਸ ਕਲਰ ਦਾ ਰੁਮਾਲ ਇਸ ਸਾਲ ਤੁਸੀਂ ਆਪਣੇ ਕੋਲ ਰੱਖਣਾ ਹੈ। ਮੰਗਲ ਦਾ ਹੀ ਨੰਬਰ ਹੈ ਇਸ ਸਾਲ ਦਾ, ਤਾਂ ਇਸ ਕਰਕੇ ਮੰਗਲ ਮਤਲਬ ਕਿਸਮਤ, ਤਾਂ ਸਾਨੂੰ ਇੰਟਿਊਸ਼ਨ ਹੁੰਦੀ ਰਹੇਗੀ, ਅਸੀਂ ਨੁਕਸਾਨ ਤੋਂ ਬਚਦੇ ਰਵਾਂਗੇ, ਪਰੇਸ਼ਾਨੀਆਂ ਘੱਟ ਹੁੰਦੀਆਂ ਜਾਣਗੀਆਂ, ਤਾਂ ਕਿ ਸਾਨੂੰ ਸਾਡੇ ਗ੍ਰਹਿਾਂ ਦਾ ਸ਼ੁਭ ਫਲ ਮਿਲਦਾ ਰਹੇ। ਤਾਂ ਸ਼ੁਭ ਰਤਨ ਵੀ ਹੋ ਗਿਆ, ਸ਼ੁਭ ਰੰਗ ਵੀ ਹੋ ਗਿਆ, ਤੇ ਸ਼ੁਭ ਅਗਰ ਦੇਖੀਏ ਆਪਾਂ ਕਿ ਸਾਡੇ ਲਈ ਕਿਹੜੇ ਮਹੀਨੇ ਸ਼ੁਭ ਜਾਣ ਵਾਲੇ ਆ, ਇਹ ਵੀ ਸੁਣੋ। ਅਪ੍ਰੈਲ 'ਚ ਸੂਰਜ ਉੱਚ ਦਾ ਹੁੰਦਾ ਹੈ, ਅਪ੍ਰੈਲ ਦਾ ਮਹੀਨਾ ਤੁਹਾਡੇ ਲਈ ਬਹੁਤ ਅੱਛਾ ਜਾਣ ਵਾਲਾ ਹੈ। ਵੈਸੇ ਸ਼ੁੱਕਰ ਵੀ ਉੱਚ ਦਾ ਆ ਰਿਹਾ ਫਰਵਰੀ ਮਾਰਚ ਦੇ ਵਿੱਚ, ਤਾਂ ਇਹ ਵੀ ਮਹੀਨਾ ਤੁਹਾਡੇ ਲਈ ਅੱਛਾ ਹੈ। ਹਮੇਸ਼ਾ ਹੀ ਅਗਸਤ ਸਤੰਬਰ ਦਾ ਮਹੀਨਾ, ਕਿਉਂਕਿ ਸੂਰਜ ਨੌ ਨੰਬਰ 'ਚ ਹੁੰਦਾ ਹੈ, ਤਾਂ ਉਹ ਵੀ ਵਧੀਆ ਕੰਮ ਕਰੇਗਾ।
ਜਦੋਂ ਜਦੋਂ ਸੂਰਜ ਦੀ ਕ੍ਰੋਸਿੰਗ ਰਾਹੂ ਤੋਂ ਹੋਏਗੀ, ਇਹਦੇ ਵਿੱਚ ਬੱਚ ਬਾਰੇ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਹਿਣਾ ਹੈ ਕਿ ਇਸ ਟਾਈਮ ਤੇ ਇਸ ਟਾਈਮ ਤੇ ਰਾਹੂ ਤੋਂ ਕ੍ਰੋਸਿੰਗ ਹੈ, ਸੂਰਜ ਰਾਹੂ ਇਕੱਠੇ ਹੋ ਰਿਹਾ, ਕੇਤੂ ਇਕੱਠਿਆ ਹੋ ਰਿਹਾ, ਜਾਂ ਤੁਹਾਡੀ ਜਨਮ ਪੱਤਰੀ 'ਚ ਕਿੱਥੇ ਬੈਠਾ ਹੈ, ਕਿਹੜੀ ਰਾਸ਼ੀ 'ਚ ਬੈਠਾ ਹੈ, ਉਹ ਤੁਸੀਂ ਆਪ ਚੈੱਕ ਕਰਕੇ ਕਿ ਸੂਰਜ ਦੀ ਕ੍ਰੋਸਿੰਗ ਕਦੋਂ ਹੈ। ਪਰ ਜਦੋਂ ਸੂਰਜ ਤੁਹਾਡੇ ਲਗਨ ਦਾ ਮਾਲਕ ਉੱਚ ਦਾ ਹੋਵੇ, ਉਸ ਟਾਈਮ ਤੇ ਲਏ ਗਏ ਡਿਸੀਜਨ, ਕੀਤੇ ਗਏ ਕੰਮ ਬਹੁਤ ਸਕਸੈਸ ਦੇਣਗੇ। ਤਾਂ ਹੋ ਗਿਆ ਅਪ੍ਰੈਲ, ਜੂਨ ਔਰ ਅਗਸਤ ਔਰ ਸਤੰਬਰ, ਠੀਕ, ਅਕਤੂਬਰ ਛੱਡ ਕੇ, ਕਿਉਂਕਿ ਅਕਤੂਬਰ ਦੇ ਵਿੱਚ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਤੱਕ ਸੂਰਜ ਨੀਚ ਦਾ ਹੁੰਦਾ ਹੈ। ਉਸ ਤੋਂ ਬਾਅਦ ਆ ਗਿਆ ਨਵੰਬਰ ਤੇ ਦਸੰਬਰ, ਠੀਕ। ਇਹ ਮਹੀਨੇ ਤੁਹਾਡੇ ਲਈ ਸ਼ੁਭ ਜਾਣਗੇ। ਇਸ ਮਹੀਨੇ ਕੀਤੇ ਗਏ ਕੰਮ ਸੂਰਜ ਦੀ ਐਨਰਜੀ ਤੇ ਤੁਹਾਡੇ ਕੌਨਫੀਡੈਂਸ ਨੂੰ ਡਬਲ ਕਰਨਗੇ, ਠੀਕ ਹੈ ਜੀ। ਤੇ ਇਸ ਸਾਲ ਦਾ ਮੇਨ ਉਪਾਅ ਕੀ ਹੈ? ਖਾਕੀ ਰੰਗ ਦਾ ਰੁਮਾਲ ਆਪਣੇ ਕੋਲ ਰੱਖਣਾ, ਮੂੰਗਾ ਨਗ ਪਾਉਣਾ, ਰਸੋਈ 'ਚ ਬੈਠ ਕੇ ਖਾਣਾ ਖਾਣਾ, ਕੇਤੂ ਲਗਨ ਚ ਆ ਰਿਹਾ, ਕੁੱਤਿਆਂ ਦੀ ਸੇਵਾ ਕਰਦੇ ਰਹਿਣਾ ਤਾਂ ਕਿ ਕੇਤੂ ਸ਼ਾਂਤ ਰਵੇ। ਔਲਾਦ ਦੀ ਪ੍ਰਾਪਤੀ ਲਈ ਇਹ ਸਾਲ ਬਹੁਤ ਅੱਛਾ ਹੈ, ਪਰ ਸਿਰ 'ਚ ਗ੍ਰਹਿਣ ਲੱਗਣ ਵਾਲਾ ਤਾਂ ਕਿਸੇ ਵੀ ਤਰ੍ਹਾਂ ਨਾਲ ਕੋਈ ਬੀਪੀ ਵੱਧ ਰਿਹਾ ਜਾਂ ਕੋਈ ਪਰੇਸ਼ਾਨੀ ਆ ਰਹੀ ਹੈ ਤਾਂ ਉਸ ਚੀਜ਼ ਨੂੰ ਹਲਕੇ 'ਚ ਨਹੀਂ ਲੈਣਾ, ਠੀਕ। ਚੜ੍ਹਦੇ ਸੂਰਜ ਦੇ ਦਰਸ਼ਨ ਕਰਦੇ ਰਹੋ ਕੁਦਰਤੀ ਤੌਰ ਤੇ, ਤੇ ਨਾਲ ਤੁਹਾਨੂੰ ਇਸ ਦੀ ਐਨਰਜੀ ਸ਼ੁਭ ਮਿਲਦੀ ਰਹੇਗੀ। ਆਪਣੇ ਸਿਤਾਰਿਆਂ ਨੂੰ ਸਮਝ ਕੇ, ਆਪਣੇ ਗ੍ਰਹਿਾਂ ਨੂੰ ਸਮਝ ਕੇ ਉਪਾਅ ਕਰਨ ਤੇ ਹਰ ਗ੍ਰਹਿ ਸ਼ੁਭ ਫਲ ਦਿੰਦਾ ਹੈ, ਇਹ ਤੇ ਤੁਸੀਂ ਸਮਝਦੇ ਹੋ, ਠੀਕ। ਇਹ ਵੀਹ ਸੌ ਪੱਚੀ ਸਿੰਘ ਲਗਨ ਸਿੰਘ ਰਾਸ਼ੀ ਵਾਲਿਆਂ ਲਈ ਬਹੁਤ ਅੱਛਾ ਜਾਵੇ, ਸਕਸੈਸ ਮਿਲੇ ਤੁਹਾਨੂੰ ਔਰ ਰੁਕੇ ਹੋਏ ਸਾਰੇ ਕੰਮ ਹੋ ਜਾਣ। ਸਤਿ ਸ਼੍ਰੀ ਅਕਾਲ।